सतनाम श्री वाहेगुरु साहिब जी एक ओ अहंकार सतगुरु प्रसाद पातशाही 10वीं कबयो बात बेंती ही चौपी अमरी करो हास दे रक्षा पूर्ण होए चित की इच्छा तब चरनन मन रहे हमारा अपना जान करो प्रति पारह हमरे दुष्ट सब तुम खावो आप हाथ दे मोहे बचावो सुखी बसै मोरो परिवार सेवक सिख सब करतारा मोहे रक्षा निज करदे करियै ਸਬਰਨ ਕੋ ਆਜ ਸੰਗਰੀਏ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮੇ ਛਾੜ ਕੋਈ ਅਬਰ ਨਾ ਤੇ ਹਾਉ ਜੋ ਬਰ ਚਹੋਂ ਸੁ ਤੁਮ ਤਹਿ ਪਾਉ ਸੇਵਕ ਸਿੱਖ ਹਮਾਰੇ ਤਾਰਿਏ ਹੈ ਚੁਣ ਚੁਣ ਸਤਰ ਹਮਾਰੇ ਮਾਰਿਏ ਹੈ ਆਪ ਹਾਥ ਦੇ ਮੁਝੈ ਅਭਰੀਏ ਮਰਨ ਕਾਲ ਕਾ ਤਰਾਸ ਨਿਵਰੀਏ ਉਹ ਜੋ ਸਦਾ ਹਮਾਰੇ ਪਛਾ ਸ੍ਰੀ ਉਸਤਜੁ ਕਰੇ ਹੋ ਰਛਾ ਰਾਖਲੇ ਮੋਹਿ ਰਾਖਨ ਹਾਰੇ ਸਵਾਹਿਬ ਸੰਤ ਸਹਾਇ ਪਿਆਰੇ देना बन्दा दुष्टन कह हंता तुमहो परी चतुर्दश कंता काल पाए ब्रह्मा बपतरा काल पाए शिव जु अवतारा काल पाए करबे सन प्रकासा सकल काल का कीह तमासा जवन काल जोगी शिव कियो वेदराज ब्रह्मा जोथियो जवन काल सब लोक सवारा नमस्कार है ताहे हमारा जवन काल सब जगत बनायो देव दंत जछन उपजायो अद अंत एकै अवतारा तोही गुरु समझे ओ हमारा नमस्कार तिसहि को हमारी सकल प्रजा जिन आप सवारी सेवकन को सब गुण सुख दियो सत्रन को पल मुहु बद कियो कट कट कै अंतर की जानत भला बुरे की पीर पहचानत चींटी तै कुंचर स्थूला सब पर कृपा दृष्ट कर फूला संतन दुख पाए ते दुखी सुख पाए साधन कह सुखी एक एक की पीर पहचान कट कट कै पट पट की जाने ਜਦ ਉਦਕਰਖ ਕਰਾ ਕਰਤਾਰਾ ਪ੍ਰਜਾ ਤਰਤ ਤਬ ਦੇ ਅਪਾਰਾ ਜਦ ਆਕਰਖ ਕਰਤ ਹਉ ਕਬੂ ਤੁਮੈ ਮਿਲਤ ਦੇ ਤਰ ਸਭ ਹੂੰ ਜੇਤੈ ਬਦਨ ਵਿਸ਼ਿਸ਼ਟ ਸਭ ਥਾਰੇ ਆਪ ਆਪਨੀ ਬੂਝ ਉਚਾਰੈ ਤੁਮ ਸਭ ਹੀ ਤੇ ਰਹਤ ਨਿਰਾਲਮ ਜਾਣਤ 베ਦ 폐ਦ ਅਰ ਆਲਮ ਨਿਰੰਕਾਰ ਨਿਬਕਾਰਨ ਲਮ ਆਦ ਅਨੀਲ ਅਨਦ ਅਸੰ ਤਾਂ ਕਾਮੂੜ ਉਚਾਰਤ ਪੇਦਾ ਜਾ ਕੋ ਪੇਵ ਨਾ ਪਾਵਤ 베ਦਾ ताको कृपा हम अनुमानत महामूढ किछ भेद न जानत महादेव को कहत सदा शिव निरंकार का चीनत नहि पब आप अपनी बुद्ध है जेती बरना तो पहन पहन तोहर तेती गुमरा लखा न जाहे पसारा कहविद सजा प्रथम संसार एक के रूप अनुपसरूपा रंक प्यौराव कहि फूपा अंडज जेरज सेत यकीनी उत्पुज्य खान बहु रच दीनी कहु फूल राजा वे बैठा कहूं सिमट पेव शंकर य केठा सगरी शिष्ट दिखाये चंपव आज जुगाद स्वरूपस्यम भव अब रक्षा मेरी तुम करो सिख उभारया सिख संगरो तुष्ट जत उठवत उठ उत्पता कलमेलेश करो रणखाता जे अस्तु तव शरणि परै तिन कै दुष्ट दुख तुवै मरै पुरख जवन पग परै ति हारे तिन कै तुम संकट सब तारै यो कलको एक बार तए है ताके काल निकट नहीं है रक्षा होए ताही सब काला दुष्ट अरिष्ट तरए तत्काल कृपा दृष्टि तन जाए न हरिओ ताके ताप तन कमो हरिओ रिद्ध सिद्ध कर्मो सब होए दुष्ट शाश्व सके न कोई एक बार जिन तुम्हें संभारा काल फासते ताए भारा जिन नर नाम तिहारो कहा दारिद दुष्ट दोख ते रहा ਕਾਲਿਕ ਕੇਤ ਮੈਂ ਸ਼ਰਨ ਤੇ ਹਾਰੀ ਆਪ ਹੱਥ ਦੇ ਲੈ ਉਭਾਰੀ ਸਰਬ ਠੌਰ ਮੋਹ ਹੋ ਸਹਾਈ ਦੁਸ਼ਟ ਦੋਖ ਤੇ ਲੈ ਹੋ ਬਚਾਈ ਇੱਕ ਓੰਕਾਰ ਸਤਗੁਰ ਪ੍ਰਸਾਦ ਪਾਤਸ਼ਾਹੀ ਦਸਵੀਂ ਕਬਿਓ ਬਾਚ ਬੇਨਤੀ ਚੌਪੀ ਹਮਰੀ ਕਰੋ ਹਾਸ ਦੇ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨਨ ਮਨ ਰਹੇ ਹਮਾਰਾ ਆਪਣਾ ਜਾਨ ਕਰੋ ਪ੍ਰਤੀਪਾਰਾ ਹਮਰੇ ਦੁਸ਼ਟ ਸਭੈ ਤੁਮ ਖਾਵੋ ਆਪ ਹਾਥ ਦੇ ਮੋਹੇ ਬਚਾਵੋ ਸੁਖੀ ਵਸੈ ਮੋਹ ਰੋ ਪਰਿਵਾਰ ਸੇਵਕ ਸਿੱਖ ਸਬੈ ਕਰਤਾਰਾ ਮੋ ਰੱਛਾ ਨਿਜ ਕਰਦਾ ਕਰਿਐ ਸਭ ਬੈਰਨ ਕੋ ਆਜ ਸੰਘਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮੇ ਛਾੜ ਕੋਈ ਅਬਰ ਨਾ ਤੇ ਹਾਉ ਜੋ ਬਰ ਚਹਉ ਸੁ ਤੁਮ ਤਹਿ ਪਾਉ ਸੇਵਕ ਸਿੱਖ ਹਮਾਰੇ ਤਾਰਿਆ ਹੈ ਚੁਣ ਚੁਣ ਸਤਰੇ ਹਮਾਰੇ ਮਾਰਿਆ ਹੈ ਆਪ ਹਾਥ ਦੇ ਮੁਝੈ ਅਭਰੀਐ ਮਰਨ ਕਾਲ ਕਾ ਤਰਾਸ ਨਿਵਰੀਐ ਜੋ ਸਦਾ ਹਮਾਰੇ ਪਛਾ ਸਰੀ ਸਤਿਜੂ ਕਰੇ ਹੋ ਰਛਾ ਰਾਖ ਲੈ ਮੋਇ ਰਾਖਨ ਹਾਰੇ ਸਾਹਿਬ ਸੰਤ ਸਹਾਏ ਪਿਆਰੇ ਦੀਨ ਬੰਦ ਦੁਸ਼ਟਨ ਕਹਿ ਹੰਤਾ ਤੁਮ ਹੋ ਪਰੀ ਚਤੁਰ ਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸ਼ਿਵ ਜੂ ਅਵਤਾਰਾ ਕਾਲ ਪਾਏ ਕਰਬੇ ਸਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਹਾ ਤਮਾਸਾ ਜਵਨ ਕਾਲ ਜੋਗੀ ਸ਼ਿਵ ਕੀਓ ਬੇਦ ਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੀਂ ਹਮਾਰਾ ਜਬਨ ਕਾਲ ਸਭ ਜਗਤ ਬਨਾਇਓ ਦੇਵ ਦਾਇਤ ਜੱਛਨ ਉਪਜਾਇਓ ਅਦ ਅੰਤ ਇੱਕੇ ਅਵਤਾਰਾ ਸੋਈ ਗੁਰੂ ਸਮਝਿ ਉਹ ਹਮਾਰਾ ਨਮਸਕਾਰ ਤਿਸ ਹੀ ਕੋ ਹਮਾਰੀ ਸਕਲ ਪ੍ਰਜਾ ਜਿਨ ਆਪ ਸਵਾਰੀ ਸੇਵਕਨ ਕੋ ਸਭ ਗੁਣ ਸੁਖ ਦਿਯੋ ਸਤਰਨ ਕੋ ਪਲ ਮੁਹ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਨਤ ਭਲੇ ਬੁਰੇ ਕੀ ਪੀਰ ਪਛਾਨਤ ਚਿੰਟੀ ਤੈ ਕੁੰਚਰ ਅਸਥੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕਹਿ ਸੁਖੀ ਏਕ ਏਕ ਕੀ ਪੀਰ ਪਛਾਨੈ ਘਟ ਘਟ ਕੈ ਪਟ ਪਟ ਕੀ ਜਾਣੈ ਜਬ ਉਦਕਰਖ ਕਰਾ ਕਰਤਾਰਾ ਪ੍ਰਜਾ ਤਰਤ ਤਬ ਦੇਹ ਅਪਾਰਾ ਜਬ ਆ ਕਰਖ ਕਰਤ ਹੂ ਕਬਹੁ ਤੁਮ ਮੈਂ ਮਿਲਤ ਦੇਹ ਤਰ ਸਭ ਹੂ ਜੇ ਤੈ ਬਦਨ ਵਿਸ਼ਿਸ਼ਟ ਸਭ ਥਾਰੈ ਆਪ ਆਪਨੀ ਬੂਜ ਉਚਾਰੈ ਤੁਮ ਸਭ ਹੀ ਤੇ ਰਹਿਤ ਨਿਰਾਲਮ ਜਾਣਤ ਬੇਦ ਪੇਦ ਅਰ ਆਲਮ ਨਿਰੰਕਾਰ ਨਿਰਵਕਾਰ ਨਿਰਲਮ ਆਦ ਅਨੀਲ ਅਨਾਦ ਅਸਮ ਕਾ ਕਾਮੂੜ ਉਚਾਰਤ ਪੇਦਾ ਜਾ ਕੋ ਪੇਵ ਨ ਪਾਵਤ ਬੇਦਾ ਕਾ ਕੋ ਕਰਪਾ ਹਨ ਅਨੁਮਾਨਤ ਮਹਾ ਮੂੜ ਕਿਛ ਪੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚੀਨਤ ਨਹਿ ਪਿਵ ਆਪ ਆਪਣੀ ਬੁਧ ਹੈ ਦੇਤੀ ਵਰਨਤ ਪੈਨ ਪੈਨ ਤੁਹਰ ਤੇਤੀ ਨਮਰਾ ਲਖਾ ਨ ਜਾਹੇ ਪਸਾਰਾ ਕਹਿ ਵਿਦ ਸਜਾ ਪ੍ਰਥਮ ਸੰਸਾਰਾ ਇਕੇ ਰੂਪ ਅਨੂਪ ਸਰੂਪਾ रंक पेउराब कहि फूपा अण्डज जेरज जे सेत यकीनी उतपुज खान बहुर रच दीनी कहू फूल राजा हवै बैठा कहू सिमट पेउ शंकर यकेठा सगरि श्रेष्ठ दिखाये चम्भव आध जुगात स्वरूपस्यम भव अबरच्छा मेरी तुम करो सिख उभारया सिख संगरो तुष्ट जत उठवत उत्पता सकल मलेष करो रणखाता जे अस्तु तव शरणि परय ਤਿਨ ਕੈ ਦੁਸ਼ਟ ਦੁਖ ਤੁਐ ਮਰੈ ਪੁਰਖ ਜਵ ਵਨ ਪਗ ਪਰੇ ਤੇ ਹਾਰੇ ਤਿਨ ਕੈ ਤੁਮ ਸੰਕਟ ਸਭ ਟਾਰੈ ਜੋ ਕਲ ਕੋ ਇਕ ਬਾਰ ਤੇ ਆਏ ਹੈ ਤਾਂ ਕੇ ਕਾਲ ਨਿਕਟ ਨਹੀਂ ਆਏ ਹੈ ਰਛਾ ਹੋਏ ਤਾਂ ਹੀ ਸਭ ਕਾਲਾ ਦੁਸ਼ਟ ਅਰਿਸ਼ਟ ਟਰੈ ਤਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਏ ਨ ਹਰਿਓ ਤਾਂ ਕੇ ਤਾਪ ਤਨ ਕਮੋ ਹਰਿਓ ਰਿਜ ਸਿੱਧ ਕਰਮੋ ਸਭ ਹੋਏ ਦੁਸ਼ਟ ਸਾਸਵ ਸਕੇ ਨ ਕੋਏ ਇਕ ਬਾਰ ਜਨ ਤੁਮੈ ਸੰਭਾਰਾ ਕਾਲ ਫਸਤੇ ਤਾਏ ਭਾਰਾ ਜਿਨ ਨਰ ਨਾਮ ਤੇ ਹਾਰੋ ਕਹਾ ਦਾਰਿਦ ਦੁਸ਼ਟ ਦੋਖ ਤੇ ਰਹਾ ਕਲਗ ਕੇਤਮੇ ਸ਼ਰਨ ਤੇ ਹਾਰੀ ਆਪ ਹਾਥ ਦੇ ਲੈ ਓ ਭਾਰੀ ਸਰਬ ਥੋਰਮੋ ਹੋ ਸਹਾਈ ਦੁਸ਼ਟ ਦੋਖ ਤੇ ਲੇ ਹੋ ਬਚਾਈ ਇਕ ਓੰਕਾਰ ਸਤਗੁਰ ਪ੍ਰਸਾਦ ਪਾਤਸ਼ਾਹੀ ਦਸਵੀ ਕਬਿਓ ਬਾਤ ਬੇਨਤੀ ਚੋਪੀ ਹਮਰੀ ਕਰੋ ਹਾਸ ਦੇ ਰੱਛਾ ਪੂਰਨ ਹੋਏ ਜਿਤ ਕੀ ਇੱਛਾ ਤਵ ਚਰਨਨਮਨ ਰਹੇ ਹਮਾਰਾ اپنا جان کرو پرتی سب تم کھاو آپ ہاتھ دہ موہے بچاو سکھی بس مورو پریوارا سیوک سکھ سب کر تارا مور کر دہ کر پورن ہوئے ہماری آسا توجن کی رہے پیاسا تمہیں چھڈ کوئی ابرنا تہ آؤں جو بر چہو سو تم تہ پاؤں سیوک سکھ ہمارے تاریہ ہے چن چن ستر ہمارے ماریہ ہے ਆਪਾ ਹੱਥ ਦੇ ਮੁਝਾਏ ਭਰੀਏ ਮਰਨ ਕਾਲ ਕਾ ਤਰਾਸ ਨਿਵਰੀਏ ਊ ਜੋ ਸਦਾ ਹਮਾਰੇ ਪੱਛਾ ਸਿਰਿ ਉਸਤੂਜੁ ਕਰੇ ਓ ਰਛਾ ਰਾਖਲੇ ਮੋਇ ਰਾਖਨ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਨ ਕਹਿ ਹੰਤਾ ਤੁਮਹੋ ਪਰੀ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸ਼ਿਵ ਜੂ ਅਵਤਾਰਾ ਕਾਲ ਪਾਏ ਕਰਬੇ ਸੰ ਪ੍ਰਕਾਸਾ ਸਕਲ ਕਾਲ ਕਾ ਕੀ ਹਤ ਮਾਸਾ ਜਨਨ ਕਾਲ ਜੋਗੀ ਸ਼ਿਵ ਕੀਓ वेदराज ब्रह्मा जोथियो जवन काल सब लोक सवारा नमस्कार है ताहि हमारा जवन काल सब जगत बनायो देव दंत जछन उपजायो हद अंत एकै अवतार सोई गुरु समझे ओ हमारा नमस्कार तिसहि को हमारी सकल प्रजा जिन आप सवारी सेवकन को सब गुण सुख दियो सत्रन को पल बहुबद कियो कट कट कै अंतर की जानत भलै बुरे की पीर पहचानत चिंटी तय कुंचर स्थूला सब पर कृपा दृष्ट कर फूला संत दुख पाए ते दुखी सुख पाए साधन कह सुखी एक एक की पीर पशान कट कट कै पट पट की जाने जब उदकरख करा करतार प्रजा तरत तब दे अपारा जब आ करख करत हु कबहु तुम्मे मिलत दे तर सब हु जेते बदन विशिष्ट सब थारे आप आपनी बूज उचारै ਤੁਮ ਸਭ ਹੀ ਤੇ ਰਹਤ ਨਿਰਾਲਮ ਜਾਣਤ 베ਦ ਭੇਦ ਅਰ ਆਲਮ ਨਿਰੰਕਾਰ ਨਿਰਭਕਾਰ ਨਲਮ ਆਦ ਅਨੀਲ ਅਨਾਦ ਅਸੰ ਤਾਂ ਕਾਮੂੜ ਉਚਾਰਤ ਪੇਦਾ ਜਾ ਕੋ ਭੇਵ ਨ ਪਾਵਤ 베ਦਾ ਤਾਂ ਕੋ ਕਰਪਾ ਹਮ ਅਨੁਮਾਨਤ ਮਹਾ ਮੂੜ ਕਿਛ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸ਼ਿਵ ਨਿਰੰਕਾਰ ਕਾ ਚੀਨਤ ਨਹਿ ਪੇਵ ਆਪ ਆਪਣੀ ਬੁਧ ਹੈ ਜੇਤੀ ਬਰਨਾ ਤ ਭੰਨ ਪੰਨ ਤੁਹਰ ਤੇਤੀ لکھا نہو سنکر یا سگری شخائے آد جا میری تم کرو ہو سکھ ابھاریہ سکھ سنگرو ਤੁਸ਼ਟ ਜਤੈ ਉਠ ਬਤ ਉਤਪਾਤਾ ਸਕਲ ਮਲੇਸ ਕਰੋ ਰਣ ਖਾਤਾ ਜੇ ਅਸਤੁਜ ਤਵ ਸ਼ਰਨੀ ਪਰੈ ਤਿਨ ਕੈ ਦੁਸ਼ਟ ਦੁਖ ਤਵੈ ਮਰੈ ਪੁਰਖ ਜਵਨ ਪਗ ਪਰੇ ਤੇ ਹਾਰੇ ਤਿਨ ਕੈ ਤੁਮ ਸੰਕਟ ਸਭ ਟਾਰੈ ਜੋ ਕਲ ਕੋ ਇਕ ਬਾਰ ਤੇ ਆਏ ਹੈ ਤਾਂ ਕੇ ਕਾਲ ਨਿਰਤ ਨਹੀਂ ਆਏ ਹੈ ਰੱਛਾ ਹੋਏ ਤਾਂ ਹੀ ਸਭ ਕਾਲਾ ਦੁਸ਼ਟ ਅਰਿਸ਼ਟ ਟਰੈ ਤਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਏ ਨ ਹਰਿਓ ਤਾਂ ਕੇ ਤਾਪ ਤਨ ਕਮੋ ਹਰਿਓ ਰਿਜ ਸਿੱਧ ਕਰ ਮੋ ਸਭ ਹੋਏ ਦੁਸ਼ਟ ਸਾਸ ਸਕੇ ਨ ਕੋਏ ਏਕ ਬਾਰ ਜਨ ਤੁਮੈ ਸੰਭਾਰਾ ਕਾਲ ਫਾਸ ਤੇ ਤਾਹੇ ਅਭਾਰਾ ਜਿਨ ਨਰ ਨਾਮ ਤੇ ਹਾਰੋ ਕਹਾ ਦਾਰਿਦ ਦੁਸ਼ਟ ਦੋਖ ਤੇ ਰਹਾ ਕਲਿਗ ਕੇ ਤਮੈ ਸ਼ਰਨ ਤੇ ਹਾਰੀ ਆਪ ਹਾਥ ਦੇ ਲੇ ਉਭਾਰੀ ਸਰਬ ਠੌਰ ਮੋਹ ਹੋ ਸਹਾਈ ਦੁਸ਼ਟ ਦੋਖ ਤੇ ਲੇ ਹੋ ਬਚਾਈ ਇਕ ਓੰਕਾਰ ਸਤਗੁਰ ਪ੍ਰਸਾਦ ਪਾਤਸ਼ਾਹੀ ਦਸਵੀਂ ਕਬਿਓ ਬਾਤ ਬੇਨਤੀ ਚੌਪੀ ਅਮਰੀ ਕਰੋ ਹਾਸ ਦੇ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨਨਨ ਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤੀ ਪਾਰਹ ਅਮਰੇ ਦੁਸ਼ਟ ਸਬੈ ਤੁਮ ਖਾਵੋ ਆਪ ਹਾਥ ਦੇ ਮੋਹੇ ਬਚਾਵੋ ਸੁਖੀ ਵਸੈ ਮੋਹਰੋ ਪਰਿਵਾਰ ਸੇਵਕ ਸਿਖ ਸਬੈ ਕਰਤਾਰਾ ਮੋਹ ਰੱਛਾ ਨਿਜ ਕਰਦਾ ਕਰਿਐ ਸਭ ਬੈਰਨ ਕੋ ਆਜ ਸੰਘਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮੇ ਛਾੜ ਕੋਈ ਅਬਰ ਨਾ ਤੇ ਹਾਉ ਜੋ ਵਰ ਚਹੁ ਸੁ ਤੁਮ ਤਹਿ ਪਾਉ ਸੇਵਕ ਸਿਖ ਹਮਾਰੇ ਤਾਰਿਯ ਹੈ ਚੁਣ ਚੁਣ ਸਤਰ ਹਮਾਰੇ ਮਾਰਿਯ ਹੈ ਆਪ ਹਾਥ ਦੇ ਮੁਝੈ ਅਭਰੀਐ ਮਰਨ ਕਾਲ ਕਾ ਤਰਾਸ ਨਿਵਰੀਐ ਤੂ ਜੋ ਸਦਾ ਹਮਾਰੇ ਪਛਾ ਸ੍ਰੀ ਉਸਤਿਜੁ ਕਰਿਓ ਰਛਾ ਰਾਖ ਲੈ ਮੋਹਿ ਰਾਖਨ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਨ ਕਹ ਹੰਤਾ ਤੁਮ ਹੋ ਪੁਰੀ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸ਼ਿਵ ਜੂ ਅਵਤਾਰਾ کال پائے کر بس پرکاشا شکلا جبن کا برما جو سب, سب لوک سوارا نمسکار تہ ہمارا جبن کال سب جگت بناؤ دیو دینت جچن اپ جا ات اے اوتارا ای سوئی گرو سمجھے ہو ہمارا نمسکار تح ہماری شکل پرجا جن آپ سواری شیوکن کو سب گن سکھ د ਸਤਰਨ ਕੋਪਲ ਮੁਹਬਦ ਕੀਓ ਘਟ ਘਟ ਕੈ ਅੰਤਰ ਕੀ ਜਾਨਤ ਭਲੇ ਬੁਰੇ ਕੀ ਪੀਰ ਪਛਾਨਤ ਚਿੰਟੀ ਤੈ ਕੁੰਚਰ ਅਸਥੂਲਾ ਸਭਰਿ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕਹਿ ਸੁਖੀ ਏਕ ਏਕ ਕੀ ਪੀਰ ਪਛਾਨੈ ਘਟ ਘਟ ਕੈ ਪਟ ਪਟ ਕੀ ਜਾਣੈ ਜਬ ਉਦਕਰਖ ਕਰਾ ਕਰਤਾਰਾ ਪ੍ਰਜਾ ਤਰਤ ਤਬ ਦੇਹ ਅਪਾਰਾ ਜਬ ਆਕਰਖ ਕਰਤ ਹੂੰ ਕਬੂ ਤੁਮ ਮੈ ਮਿਲਤ ਦੇਹ ਤਰ ਸਭ ਹੂੰ ਜੇਤੈ ਬਦਨ ਵਿਸ਼ਿਸ਼ਟ ਸਭ ਥਾਰੇ ਆਪ ਆਪਨੀ ਬੂਝ ਉਚਾਰੈ ਤੁਮ ਸਭ ਹੀ ਤੇ ਰਹਤ ਨਿਰਾਲਮ ਜਾਣਤ ਬੇਦ ਪੇਦ ਅਰ ਆਲਮ ਨਿਰੰਕਾਰ ਨਿਰਵਕਾਰ ਨਲਮ ਆਦ ਅਨੀਲ ਅਨਾਦ ਅਸੰ ਤਾਂ ਕਾਮੂਡ ਉਚਾਰਤ ਪੇਦਾ ਜਾ ਕੋ ਪੇਵ ਨਪਾਵਤ ਬੇਦਾ ਤਾਂ ਕੋ ਕਰਪਾ ਹਮ ਅਨੁਮਾਨਤ ਮਹਾ ਮੂਡ ਕਿਛ ਪੇਦ ਨ ਜਾਣ ਮਹਾਦੇਵ ਕੋ ਕਹਿਤ ਸਦਾ ਸੇਵ निरंकार का चीनत नहि पेव आप अपनी बुद्ध है देती बरनत भिन्न पन्न तो है तेती नुमरा लखा न जाहे पसारा कहविद सजा प्रथम संसार एके रूप अनूप सरूपा रंक पेव राव कहि फूपा अंडज जेरज सेत यकीनी उत्पुज्य खान बहु रच दीनी कहूं फूल राजा हवै बैठा कहूं सिमट पेव शंकर यकेठा सगरि श्रेष्ठ दिखाय अचंपव آداد دکھ تو مر پورک جب پگ پری تہارے تم سنکٹ سب تار جو کلکو اک بار تاکہ کال نیکٹ نہیں اے رچا ہوئے تا سب کالا दुष्ट अरिष्ट तरैत तत्काल कृपा दरिष्ट तन जाए न हरयो ताके ताप तनक मोह हरयो रिद्ध सिद्ध कर्मो सब होए दुष्ट शाश्व सके न कोई एक बार जिन तुम्हें संभारा काल उफासते ताए उभारा जिन नर नाम तिहारो कहा दारिद दुष्ट दोख ते रहा कड़ग केत मैं शरण तिहारी आप हाथ दे ले ओ भारी सर्व ठौरमो हो सहाय दुष्ट दुख ते लेओ बचाई इक ओंकार सतगुरु प्रसाद पातशाही 10वीं कबेओ बात बिनती चौपी हमरी करो हास दे रछा पूर्ण होए चित की इच्छा तब चरणन मन रहे हमारा अपना जान करो प्रति पारह हमरे दुष्ट सबे तुम खावो आप हाथ दे मोहे बचावो सुखी बसै मोरो परिवार सेवक सिख सबे करतार मोर रक्षा निज करदे करियै ਸਬਰ ਨ ਕੋ ਆਜ ਸੰਗਰੀਏ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮੇ ਛਾੜ ਕੋਈ ਅਬਰ ਨਾ ਤੇ ਹਾਉ ਜੋ ਬਰ ਚਹੋਂ ਸੁ ਤੁਮ ਤਹਿ ਪਾਉ ਸੇਵਕ ਸਿੱਖ ਹਮਾਰੇ ਤਾਰਿਯਾ ਹੈ ਚੁਣ ਚੁਣ ਸਤਰ ਹਮਾਰੇ ਮਾਰਿਯਾ ਹੈ ਆਪ ਹਾਥ ਦੇ ਮੁਝਾ ਏ ਭਰੀਏ ਮਰਨ ਕਾਲ ਕਾ ਤਰਾਸ ਨਿਵਰੀਏ ਉਹ ਜੋ ਸਦਾ ਹਮਾਰੇ ਪਛਾ ਸ੍ਰੀ ਉਸਤਜੂ ਕਰੇ ਹੋ ਰਛਾ ਰਾਖ ਲੈ ਮੋਹਿ ਰਾਖਨ ਹਾਰੇ ਸਾਹਿਬ ਸੰਤ ਸਹਾਏ ਪਿਆਰੇ दीन बंद दुष्टन कह हंता तुमहो परी चतुर्दश कंता काल पाए ब्रह्मा बपतरा काल पाए शिव जु अवतारा काल पाए करबे सन प्रकासा सकल काल का की हा तमासा जवन काल जोगी शिव कीओ बेजराज ब्रह्मा जोथियो जवन काल सब लोक सवारा नमस्कार है ताहि हमारा जवन काल सब जक्त बनायो देव दंत जछन उपजायो अद अंत एकै अवतारा सोई गुरु समझे ओ हमारा नमस्कार तिस ही को हमारी सकल प्रजा जिन आप सवारी सेवकन को सब गुण सुख दियो सत्रन को पल बहु पद कियो कट कट कै अंतर की जानक भला बुरे की पीर पहचानत चींटी तै कुंचर अस्तुला सब पर कृपा दृष्ट कर फूला संतन दुख पाए ते दुखी सुख पाए साधन कह सुखी एक एक की पीर पहचान कट कट कै पट पट की जाने ਜਦ ਉਦਕਰਖ ਕਰਾ ਕਰਤਾਰ ਪ੍ਰਜਾ ਤਰਤ ਤਬ ਦੇ ਅਪਾਰਾ ਜਬ ਆਕਰਖ ਕਰਤ ਹੂੰ ਕਬੂ ਤੁਮੈ ਮਿਲਤ ਦੇ ਸਰਬ ਹੂੰ ਜੇਤ ਬਦਨ ਵਿਸ਼ਿਸ਼ਟ ਸਭ ਥਾਰੇ ਆਪ ਆਪਨੀ ਬੂਝ ਉਚਾਰੈ ਤੁਮ ਸਭ ਹੀ ਤੇ ਰਹਤ ਨਿਰਾਲਮ ਜਾਣਤ ਬੇਦ ਪਿਹਦ ਅਰ ਆਲਮ ਨਿਰੰਕਾਰ ਨਿਬਕਾਰਨ ਲਮ ਆਦ ਅਨੀਲ ਅਨਾਦ ਅਸੰ ਤਾਕਾਮੂੜ ਉਚਾਰਤ ਪੇਦਾ ਜਾ ਕੋ ਪੇਵ ਨਾ ਪਾਵਤ ਬੇਦਾ ताको कृपा हम अनुमानत महामूढ किछ भेद न जानत महादेव को कहत सदा शिव निरंकार का चीनत नह पे आप अपनी बुद्ध है जेती बरना तो भिन्न पन्न तो है तेती तुमरा लखाना जाहे पसारा कहविद सजा प्रथम संसार एके रूप अनूप सरूपा रंक पेउराव कहि फूपा अण्डज जेरज जे सेत यकीनी उत्पुज्य खान बहु रच दीनी कहु फूल राजा हवै बैठा कहू सिमट पियो शंकर यकैठा सगरि शिष्ट दिखाये जंभव आज जुगात् स्वरूपस्यम भव अब रक्षा मेरी तुम करो सिख उभारया सिख संगरो तुष्ट जत उठवत उत्पताकلمलेष करो रणखाता जे अस्तु तव शरणि परे तिन कह दुष्ट दुख तुवै मरे पुरख जवन पग भरे ति हारे तिन कह तुम संकट सब तारै जो करको एक बार तें है ताके काल निकत नहीं है रक्षा होए ताहि सब काला दुष्ट अरिष्ट तरै तत्काला कृपा दृष्ट तन जाए न हरिओ ताके ताप तनक मोह हरिओ रिद्ध सिद्ध कर्मो सब होए दुष्ट शाश्वत सकै न कोई एक बार जिन तुम्हें संभारा काल फास ते ताहे भारा जिन नर नाम तिहारो कहा दारिद दुष्ट दोख ते रहा ਕਿ ਕੇ ਤਮੇ ਸ਼ਰਨ ਤੇ ਹਾਰੀ ਆਪ ਹੱਥ ਦੇ ਲੈ ਓ ਭਾਰੀ ਸਰਬ ਠੌਰ ਮੋ ਹੋ ਸਹਾਈ ਦੁਸ਼ਟ ਦੋਖ ਤੇ ਲੇਹੋ ਬਚਾਈ ਵਾਹਿਗੁਰੂ ਜੀ ਕਾ ਖਾਲਸਾ